ਫਗਵਾੜਾ ਵਿੱਚ ਚੋਰਾਂ ਦਾ ਕਹਿਰ ਜਾਰੀ ਹੈ ਤੇ ਚੋਰ ਬਿਨਾਂ ਕਿਸੇ ਖੋਫ ਤੇ ਸ਼ਰੇਆਮ ਹੀ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਕੇ ਪੁਲਿਸ ਵੱਲੋਂ ਕੀਤੇ ਜਾਂਦੇ ਸੁਰੱਖਿਆ ਦੇ ਦਾਅਵਿਆਂ ਦੀ ਹਵਾ ਕੱਢ ਜਾਂਦੇ ਹਨ। ਚੋਰੀ ਦਾ ਇੱਕ ਹੋਰ ਮਾਮਲਾ ਸਾਹਮਣੇ ਆਇਆ ਹੈ ਕਿ ਪੂਰਬੀਆ ਮੁਹੱਲਾ ਵਿਖੇ, ਜਿੱਥੇ ਕਿ ਚੋਰਾਂ ਨੇ ਇੱਕ ਘਰ ਨੂੰ ਨਿਸ਼ਾਨਾ ਬਣਾ ਕੇ ਸੋਨੇ ਤੇ ਚਾਂਦੀ ਦੇ ਗਹਿਣਿਆਂ ਤੋਂ ਇਲਾਵਾ ਹਜ਼ਾਰਾਂ ਰੁਪਏ ਦੀ ਨਕਦੀ ਚੋਰੀ ਕਰ ਲਈ। ਫਿਲਹਾਲ ਪੀੜਤ ਪਰਿਵਾਰ ਵੱਲੋਂ ਇਸ ਦੀ ਜਾਣਕਾਰੀ ਪੁਲਿਸ ਨੂੰ ਦੇ ਦਿੱਤੀ ਗਈ ਹੈ।
ਆਪਣਾ?
ਰੀਟਾ ਗੁਪਤਾ।
ਹਾਂਜੀ, ਕੀ ਮਾਮਲਾ ਕੀ ਜਿਹੜਾ ਅੱਜ ਆਪਣੇ ਘਰ ਦੇ ਅੰਦਰ ਖੜ੍ਹੇ ਆ?
ਵੀ ਕੁਛ ਨਹੀਂ, ਦਵਾਈ ਲੈਣ ਗਏ ਸੀ ਮਾਰਕੀਟ, ਜਦੋਂ ਵਾਪਿਸ ਆਏ ਤੇ ਇਹ ਕੰਮ ਹੋਇਆ ਸੀ ਸਾਰਾ ਹੀ।
ਅਤੇ ਕੋਈ ਕਿੱਦਾਂ ਪਤਾ ਲੱਗਾ ਤੁਹਾਨੂੰ?
ਮੈਂ ਤਾਂ ਉੱਪਰ ਛੱਤ 'ਤੇ ਲਈ ਸੀ ਕੱਪੜੇ ਲਾਉਣ, ਤੇ ਜਦ ਉੱਪਰ ਆਈ ਤਾਂ ਦੇਖਿਆ ਵੀ ਦੀਵਾਨ ਵਗੈਰਾ ਖੁੱਲ੍ਹਾ ਪਿਆ ਸੀ, ਲੋਕਰ ਖੁੱਲ੍ਹੇ ਪਏ ਸੀ ਸਾਰੇ।
ਕੀ ਕੁਛ ਲੱਗਾ?
ਗੋਲਡ ਥੋੜ੍ਹਾ ਤੇ ਚਾਂਦੀ ਦਾ ਸੀ ਥੋੜ੍ਹਾ ਸਮਾਨ, ਬਾਕੀ ਕੈਸ਼ ਸੀਗਾ।
ਕੈਸ਼ ਕਿੰਨਾ ਸੀਗਾ ਜੀ?
22,000 ਰੁਪਇਆ।
ਅਤੇ ਗੋਲਡ ਕਿੰਨਾ ਕੁ ਸੀਗਾ ਆਪਣਾ?
ਗੋਲਡ ਤਾਂ 10 ਗ੍ਰਾਮ ਹੀ ਸੀ, ਜ਼ਿਆਦਾ ਨਹੀਂ।
ਅਤੇ ਚਾਂਦੀ ਵਗੈਰਾ ਵੀ ਲੈ ਗਏ?
ਹਾਂਜੀ, ਪਾਇਲਾਂ ਵਗੈਰਾ ਸੀ ਸਾਰਾ।
ਕੀ ਕੁਛ ਲੈ ਗਏ ਤੁਹਾਡਾ? ਟੋਟਲ ਨੁਕਸਾਨ ਕਿੰਨਾ ਕੁ ਹੋ ਗਿਆ?
ਹੁਣ ਕਿੱਦਾਂ ਕਹਿ ਸਕਦੇ ਤੁਹਾਨੂੰ, ਦੇਖ ਲਓ।
ਆਈਡੀਆ ਫਿਰ ਵੀ ਹੋਈ ਜਾਂਦਾ ਵੀ ਇੰਨਾ ਕੁ ਨੁਕਸਾਨ।
ਕੈਸ਼ ਸੀ ਤੇ ਗੋਲਡ ਸੀ 10 ਗ੍ਰਾਮ, ਤੇ ਹੁਣ ਆਪੇ ਸਾਲ ਚਾਂਦੀ ਵੀ ਸੀ ਨਾਲ।
ਅਤੇ ਕੋਈ CCTV ਕੈਮਰੇ 'ਚ ਆਏ ਬੰਦੇ?
ਸੀਸੀ ਕੈਮਰਾ ਹੁੰਦਾ ਤਾਂ ਗੱਲ ਹੀ ਨਹੀਂ ਸੀ ਵੀ ਬਾਹਰ ਲੱਗਿਆ ਦੇਖਣ ਵਾਲੇ, ਦੇਖਿਆ ਨਹੀਂ ਹੈਗਾ।
ਅਤੇ ਪੁਲਿਸ ਕੰਪਲੇਂਟ ਕੀਤੀ ਇਸ ਮਾਮਲੇ ਦਾ?
ਹਾਂਜੀ, ਹਾਂਜੀ, ਕੀਤੀ ਵੀ ਆਏ ਸੀ, ਆਏ ਸੀ।
ਪੁਲਿਸ ਆਈ ਸੀ ਮੌਕੇ 'ਤੇ?
ਹਾਂਜੀ, ਆਏ ਸੀ, ਆਏ ਸੀ।
ਜਿੱਦਾਂ ਸ਼ਹਿਰ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਬਹੁਤ ਹੋ ਰਹੀਆਂ, ਕੀ ਪ੍ਰਸ਼ਾਸਨ ਕੋਲ ਮੰਗ ਰੱਖਦੇ ਆਪਾਂ?
ਇਨਸਾਫ ਹੀ ਚਾਹੁੰਦੇ ਵੀ, ਹੋਰ ਕੀ ਚਾਹੁੰਦੇ ਵੀ, ਸਾਡੇ ਤਾਂ ਕਦੀ ਇੱਦਾਂ ਦੇ ਮਤਲਬ ਹੈ ਹੀ ਨਹੀਂ ਬਈ ਬੰਦਾ ਕਹੀਏ ਕਿਸੇ ਨੂੰ ਕੁਛ।
ਕਿਹੜੇ ਮੁਹੱਲੇ ਹੋਈ ਹੈ ਇਹ ਚੋਰੀ?
ਪੂਰਬੀਆ ਮੁਹੱਲਾ।